ਬੀਜੇਪੀ ਜਿੰਦਾਬਾਦ, ਬੀਜੇਪੀ ਜਿੰਦਾਬਾਦ, ਬੀਜੇਪੀ ਜਿੰਦਾਬਾਦ, ਬੀਜੇਪੀ ਜਿੰਦਾਬਾਦ, ਬੀਜੇਪੀ ਜਿੰਦਾਬਾਦ, ਬੀਜੇਪੀ ਜਿੰਦਾਬਾਦ, ਬੀਜੇਪੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਗੁਰਦਿਆਲ ਪ੍ਰਧਾਨ ਜਿੰਦਾਬਾਦ, ਗੁਰਦਿਆਲ ਪ੍ਰਧਾਨ।
ਤੁਸੀਂ ਫਾਰਮ ਫਿਲ ਕਰਕੇ ਆਏ ਤੇ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਸਭ ਤੋਂ ਪਹਿਲਾਂ ਜੀ ਫਤਿਹ ਸਾਂਝੀ ਕਰਦੇ ਹਾਂ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਬੜੇ ਵਡਭਾਗੇ ਆਂਗੇ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਅੰਮ੍ਰਿਤਸਰ ਵਿਖੇ ਆਪਣਾ ਜੀਵਨ ਬਤੀਤ ਕਰ ਰਹੇ ਹਾਂ। ਉਹਨਾਂ ਦੀ ਅਪਾਰ ਕਿਰਪਾ ਸਦਕਾ ਤੇ ਸੰਗਤਾਂ ਦੀਆਂ ਅਰਦਾਸਾਂ ਤੇ ਪਿਆਰ ਤੇ ਸਤਿਕਾਰ ਨਾਲ ਸਦਕਾ ਇਹ ਬੀਜੇਪੀ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਵਾ, ਜੋ ਕਿ ਇੱਕ ਜਨਰਲ ਵਾਰਡ ਹੈਗੀ ਸਾਡੀ ਵਾਰਡ ਨੰਬਰ ਚੌਂਤੀ, ਲੇਕਿਨ ਦਾਸ ਨੂੰ ਇਹ ਮਾਣ ਬਖਸ਼ਿਆ ਵਾ। ਰਿਜ਼ਰਵ ਮਤਲਬ ਇੱਕ ਐਸਸੀ ਪਰਿਵਾਰ ਦੇ ਬੱਚੇ ਹੁੰਦਿਆਂ ਵੀ ਅਸੀਂ ਧੰਨਵਾਦ ਕਰਦੇ ਹਾਂ ਪਾਰਟੀ ਹਾਈ ਕਮਾਂਡ ਦਾ, ਬੀਜੇਪੀ ਦਾ, ਜਿਨ੍ਹਾਂ ਨੇ ਮਾਣ ਦੇ ਕੇ ਨਵਾਜਿਆ ਟਿਕਟ ਦੇ ਕੇ। ਤੇ ਨਾਲ ਹੀ ਸੰਗਤਾਂ ਨੂੰ ਅਪੀਲ ਕਰਦੇ ਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਚੜ੍ਹ ਕੇ ਬੀਜੇਪੀ ਦਾ ਚੋਣ ਨਿਸ਼ਾਨ ਫੁੱਲ ਹੈਗਾ ਸਾਡਾ, ਫੁੱਲ ਦੇ ਨਿਸ਼ਾਨ ਤੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਆਪਣੀ ਵਾਰਡ ਦਾ ਵਿਕਾਸ ਤੇ ਉਧਾਰ ਤੇ ਜਿਹੜਾ ਪਾਣੀ ਗੰਦਾ ਆਉਂਦਾ ਸਾਡੇ ਇਲਾਕੇ 'ਚ ਪਰਿਵਾਰਾਂ ਨੂੰ, ਅਤੇ ਹੋਰ ਬਿਜਲੀ ਦੀ ਸਮੱਸਿਆ ਵਾ, ਤਾਰਾਂ ਹਾਈ ਵੋਲਟੇਜ ਲੰਘਦੀਆਂ, ਨਸ਼ੇ ਦੀ ਦੁਰਵਰਤੋਂ ਹੱਦ ਤੋਂ ਜ਼ਿਆਦੀ ਹੈਗੀ। ਜੇ ਤੁਸੀਂ ਚਾਹੁੰਦੇ ਸਾਡੇ ਬੱਚਿਆਂ ਨੂੰ ਚੰਗੀ ਸਿਹਤ, ਚੰਗੀ ਸਹੂਲਤ, ਚੰਗੀ ਸਿੱਖਿਆ ਮਿਲੇ, ਚੰਗਾ ਪੀਣ ਵਾਲਾ ਪਾਣੀ ਮਿਲੇ, ਬਾਜ਼ਾਰ ਵਧੀਆ ਹੋਣ ਤੇ ਘਰ ਘਰ ਸਾਨੂੰ ਸਹੂਲਤਾਂ ਮਿਲਣ ਕਾਰਪੋਰੇਸ਼ਨ ਦੀਆਂ ਜੋ ਵੀ ਹੁੰਦੀਆਂ, ਤੇ ਫਿਰ ਦਾਸ ਤੇ ਇੱਕ ਵਾਰੀ ਆਪਣਾ ਯਕੀਨ ਜਿਹੜਾ ਭਰੋਸਾ ਦਵਾਓ, ਦਾਸ ਨੂੰ ਹਾਊਸ ਦੇ ਵਿੱਚ ਪਹੁੰਚਾਓ ਕਾਰਪੋਰੇਸ਼ਨ ਦੇ ਵਿੱਚ ਬੀਜੇਪੀ ਦੇ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ, ਤੇ ਫਿਰ ਆਪ ਸਭ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਸਹਿਯੋਗ ਕਰਾਵਾਂਗੇ। ਅਤੇ ਜਿੱਥੇ ਲੋੜ ਪਈ ਤੁਹਾਡੇ ਹੱਕਾਂ ਤੇ ਡਾਕਾ ਪੈਂਦਾ ਵਾ, ਇੱਕ ਚੌਕੀਦਾਰ ਦੀ ਤਰ੍ਹਾਂ ਹੀ ਹੋਕਾ ਦਾਂਗੇ ਕਿ ਉੱਠੋ, ਤੁਹਾਡੇ ਹੱਕਾਂ ਤੇ ਡਾਕਾ ਪੈਣ ਡਿਆ, ਜਾਗੋ। ਔਰ ਤੁਹਾਡੇ ਹੱਕਾਂ ਵਾਸਤੇ ਜਿਹੜੀ ਵੀ ਲੜਾਈ ਲੜਨੀ ਪਈ ਹਰ ਤਤਪਰ ਰਹਾਂਗੇ। ਅੱਗੇ ਵੀ ਜਿੱਥੇ ਵੀ ਲੋੜ ਪੈਂਦੀ ਸਮਾਜ ਵਾਸਤੇ, ਕਿਸੇ ਭੈਣ ਭਰਾ ਵਾਸਤੇ, ਅਸੀਂ All India Schedule Caste Federation ਦਾ ਪੰਜਾਬ ਦਾ ਪ੍ਰਧਾਨ ਵੀ ਆ। ਸਮਾਜ ਵੱਲੋਂ ਅੱਗੇ ਵੀ ਅਸੀਂ ਲੜਾਈ ਲੜਦੇ ਆਂਗੇ, ਸਰਬੱਤ ਦੇ ਭਲੇ ਵਾਸਤੇ ਲੜਦੇ, ਸਰਬੱਤ ਦੇ ਹੱਕਾਂ ਵਾਸਤੇ ਲੜਦੇ ਆ। ਲੇਕਿਨ ਇਹ ਹੁਣ ਸਾਡੀ ਵਾਰਡ ਦੀ ਇੱਕ ਨਿੱਜੀ ਲੜਾਈ ਬਣ ਜੂਗੀ, ਕਿਉਂਕਿ ਸਾਡੀ ਵਾਰਡ ਦੇ ਵਿੱਚ ਬਹੁਤ ਹੀ ਕਿੱਲਤ ਹੈਗੀ ਪੀਣ ਵਾਲੇ ਪਾਣੀ ਦੀ।
ਪਾਣੀ ਦਾ।
ਜਿਹੜਾ ਸਾਡੇ ਪਾਈਪਲਾਈਨ ਹੈਗੀ, ਇੱਕ ਕਮਿਸ਼ਨਰ ਸਾਹਿਬ ਇੱਥੋਂ ਬਦਲ ਚੁੱਕੇ ਨੇ, ਸ੍ਰੀ ਤਜਿੰਦਰ ਜੀ, ਉਹਨਾਂ ਆਰਡਰ ਕੀਤੇ ਸੀਗੇ ਕਿ ਇਹ ਪਾਈਪਲਾਈਨ ਓਪਨ ਕਰ ਦਿਓ, ਲੇਕਿਨ ਸਰਕਾਰਾਂ ਦੇ ਕੁਝ ਪ੍ਰੈਸ਼ਰ ਕਾਰਨ ਉਹ ਪਾਈਪਲਾਈਨ ਜਿਉਂ ਦੀ ਤਿਉਂ ਹੀ ਹੈ, ਗੰਦਾ ਪਾਣੀ ਪੀਣ ਤੇ ਮਜਬੂਰ ਹੈ ਕਿ ਪਰਿਵਾਰ। ਮੈਂ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਜੇ ਸੜਕਾਂ ਤੇ ਤੁਹਾਡੇ ਵਾਸਤੇ ਮੈਂ ਆਉਣਾ, ਤਾਂ ਹੁਣ ਤੁਸੀਂ ਵੀ ਵੱਧ ਚੜ੍ਹ ਕੇ ਮੇਰਾ ਜੋ- ਸਹਿਯੋਗ ਕਰੋ ਤੇ ਆਪਣਾ ਇੱਕ ਇੱਕ ਕੀਮਤੀ ਵੋਟ ਤੇ ਆਪਣਾ ਪਿਆਰ ਤੇ ਸਤਿਕਾਰ ਮੈਨੂੰ ਦੇ ਕੇ ਕਾਰਪੋਰੇਸ਼ਨ ਹਾਊਸ ਦੇ ਵਿੱਚ ਪਹੁੰਚਾਓ ਔਰ ਤੁਹਾਡੀਆਂ ਹਰ ਸਮੱਸਿਆ ਦਾ ਹੱਲ ਟੇਬਲ ਤੇ ਬਹਿ ਕੇ ਕਰਾਵਾਂਗਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।